ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ Maan Sahib channel ਤੇ। ਹੋਰ ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ ਜੀ, ਅਸੀਂ ਵੀ ਠੀਕ ਠਾਕ ਹਾਂ। ਤੇ ਆਪਾਂ 2-3 ਦਿਨਾਂ ਤੋਂ ਕੋਈ ਵੀਡੀਓ ਜਾਂ ਬਲੌਗ ਨਹੀਂ ਪਾਇਆ, ਥੋੜ੍ਹੇ ਬਸ ਬਿਜੀ ਸੀਗੇ ਤੇ ਇੱਕ ਮੌਸਮ ਤੁਹਾਨੂੰ ਪਤਾ ਥੋੜ੍ਹਾ ਜਿਹਾ ਖਰਾਬ ਹੋਣ ਕਰਕੇ ਕੰਮ ਧੰਦੇ ਜ਼ਿਆਦਾ ਵੱਧ ਜਾਂਦੇ ਆ। ਤੇ ਲਓ ਜੀ, ਅੱਜ ਆਪਾਂ ਇਹ ਬਲੌਗ 'ਚ ਤੁਹਾਨੂੰ ਦੱਸਦੇ ਹਾਂ ਵੀ ਅੱਜ ਆਪਾਂ ਫਸਟ ਦਿਨ ਪਸ਼ੂ ਅੰਦਰ ਬੰਨ੍ਹੇ। ਆਪਣੇ ਪਸ਼ੂ ਰਾਤ ਨੂੰ ਬਾਹਰ ਹੀ ਹੁੰਦੇ ਸੀ ਤੇ ਹੁਣ ਠੰਡ ਜ਼ਿਆਦਾ ਸੀ ਤੇ ਆਪਣੇ ਪਸ਼ੂ ਜ਼ਿਆਦਾ ਕਰਕੇ ਨਾ ਅੰਦਰ ਸੈੱਟ ਨਹੀਂ ਸੀ ਆਉਂਦੇ। ਤੇ ਅੱਜ ਆਪਾਂ ਇੱਕ ਮੱਝ ਸੇਲ ਕਰਤੀ ਤੇ ਚਾਰ ਅੰਦਰ ਹੋ ਗਏ ਤੇ ਬਾਕੀ ਕੱਟਰੂ ਬੱਸੂ ਹੋ ਗਏ ਤੇ ਇੱਕ ਗਾਂ ਤੇ ਝੋਟੀ ਆਪਣੀ ਉਹ ਬਾਹਰ ਹੀ ਰਹਿਣਗੇ, ਕਿਉਂਕਿ ਉਹ ਗਾਂ ਆਪਣੀ ਗੱਭਣ ਆ ਸੱਤਵਾਂ ਮਹੀਨਾ ਤੇ ਝੋਟੀ ਇਹ ਹਜੇ ਨਹੀਂ ਮੰਨਦੇ ਪਸ਼ੂ। ਤੇ ਜਿਹੜੀਆਂ ਮੱਝਾਂ ਹੁੰਦੀਆਂ ਉਹ ਇੱਕ ਤਾਂ ਠੰਡ ਤਾਂ ਨਹੀਂ ਸੀ ਮੰਨਦੀਆਂ, ਬਸ ਬੈਠੀਆਂ ਰਹਿੰਦੀਆਂ ਸੀ, ਸੀਗਾ ਵੀ ਕਿਤੇ ਬਿਮਾਰ ਨਾ ਹੋ ਜਾਣ। ਤੇ ਇੱਕ ਥੋੜ੍ਹੇ ਜਿਹੇ ਫੈਂਟ ਦੀ ਪ੍ਰੋਬਲਮ ਆਉਂਦੀ ਸੀਗੀ ਤੇ ਘੱਟ ਜਾਂਦੀ ਸੀਗੀ ਠੰਡ ਹੋਣ ਕਰਕੇ। ਤੇ ਬਾਹਰ ਹੁਣ ਆਪਾਂ ਪੱਠੇ ਪਾ ਕੇ ਰੱਖ ਦਾਂਗੇ ਤੇ ਸੁਬਾਹ ਬਸ ਫਿਰ ਆਪਾਂ ਖੋਲ੍ਹ ਕੇ ਬੰਨਣੀਆਂ ਹੀ ਆ, ਬੰਨ੍ਹ ਬੰਨ੍ਹ ਕੇ ਧਾਰਾਂ ਕੱਢ ਲਾਂਗੇ। ਤੇ ਇੱਕ ਐਂ ਹੁੰਦਾ ਵੀ ਹੈ ਨਾ, ਹੁਣ ਅੰਦਰ ਬੰਨ੍ਹਤੀਆਂ ਤਾਂ ਬਾਹਰ ਚੱਲ ਪੱਠੇ ਪੈ ਜਾਣਗੇ, ਨਹੀਂ ਫਿਰ ਸੁਬਾਹ ਦਿਨੇ ਅੰਦਰ ਕਰ ਦਿੰਦੇ ਸੀ, ਧੁੱਪ ਨਹੀਂ ਸੀ ਲੱਗਦੀ ਉਹਨਾਂ ਨੂੰ ਤੇ ਰਾਤ ਨੂੰ ਬਾਹਰ ਹੁੰਦੀਆਂ ਸੀਗੀਆਂ। ਇੱਕ ਆਹ ਧੁੰਦ ਜਿਹੀ ਕਾਰਨ ਬਾਹਲੀ ਠੰਡ ਹੋ ਗਈ, ਨਹੀਂ ਤਾਂ ਤੁਹਾਨੂੰ ਪਤਾ ਵੀ ਅਜੇ ਅੱਧੇ ਦਸੰਬਰ ਤੱਕ ਬਾਹਰ ਵੀ ਰਹਿ ਜਾਂਦੇ ਆ ਪਸ਼ੂ। ਤੇ ਹੁਣ ਆਪਾਂ ਤਿੰਨ ਮੱਝਾਂ ਜਿਹੜੀਆਂ ਰਹਿ ਗਈਆਂ ਇਹ ਵੀ ਆਪਾਂ ਸੇਲ ਕਰਾਂਗੇ ਇੱਕ ਵਾਰ, ਫਿਰ ਨਵੀਆਂ ਦੋ ਲੈ ਲਾਂਗੇ। ਬਸ ਸਰਦੀ ਸਰਦੀ ਥੋੜ੍ਹੇ ਪਸ਼ੂ ਘੱਟ ਹੀ ਰੱਖਾਂਗੇ, ਕਿਉਂਕਿ ਸਰਦੀ 'ਚ ਥੋੜ੍ਹਾ ਜਿਹਾ ਥਾਂ ਸੁੱਕਦਾ ਘੱਟ ਹੈ ਇੱਕ ਤਾਂ, ਅਤੇ ਇੱਕ ਸਾਂਭਣੇ ਬਹੁਤ ਔਖੇ ਆ ਨਾ ਸਰਦੀ 'ਚ। ਅਤੇ ਨਾਲ ਵੀ ਹੋਰ ਕੰਮ ਕਰਨ ਦੀ ਸੋਚ ਰਹੇ ਹਾਂ ਵੀ ਬੁਟੀਕ ਦਾ ਕੰਮ ਕਰੀ ਜਾਈਏ ਨਾਲ ਨਾਲ, ਦਿਨ ਛੋਟੇ ਵਾਲੇ ਆ ਅਤੇ ਫਿਰ ਨਹੀਂ ਤਾਂ ਪਸ਼ੂ ਹੀ ਨਹੀਂ ਠੀਕ ਆਉਂਦੇ। ਅਤੇ ਇੱਕ ਹੁਣ ਅੱਜ ਕੱਲ੍ਹ ਫੈਟ ਰੇਟ ਵੀ ਘੱਟ ਜਾਂਦਾ ਗਾ, ਦੁੱਧ ਮੰਦਾ ਹੋ ਜਾਂਦਾ। ਅਤੇ ਹੁਣ ਆਪਾਂ ਝਾੜੂ ਮਾਰ ਕੇ ਸਾਰਾ ਸਾਫ਼ ਕਰ ਦਾਂਗੇ, ਸਾਫ਼ ਕਰਕੇ ਫਿਰ ਨਾਲ ਤਾਂ ਸੁੱਕ ਜੂਗਾ ਅਤੇ ਨਾਲੇ ਸੁਬਾਹ ਫਿਰ ਐਂ ਗੋਹੇ ਜਿਹੇ ਵਿੱਚ ਮੁਸ਼ਕਲ ਹੋ ਜਾਂਦਾ।
ਤੇ ਹੁਣ ਝਾੜੂ ਮਾਰ ਕੇ ਜਿਹੜਾ ਗੋਹਾ ਸਾਰਾ ਪਾ ਕੇ ਤੇ ਆਪਾਂ ਕੰਮ ਆਪਣਾ ਫਿਨਿਸ਼ ਕਰਕੇ ਵਿਹਲੇ ਹੋ ਜਾਵਾਂਗੇ। ਤੇ ਜੇ ਵੀਡੀਓ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਵੀਡੀਓ ਕਿਹੋ ਜਿਹੀ ਲੱਗੀ। ਤੇ ਪਲੀਜ਼ ਚੈਨਲ ਨੂੰ ਕਰ ਦਿਓ ਸਪੋਰਟ। ਤੇ ਹੁਣ ਸੰਨੀ ਆਪਾਂ ਸਵੇਰ ਵਾਲੀ ਤੇ ਪਾਤੀ ਤੇ ਸਵੇਰੇ ਫਿਰ ਆਏ ਆ ਵੀ ਚਾਰ ਧਾਰਾਂ ਹੋ ਜਾਂਦੀਆਂ ਗੀਆਂ। ਜੇ ਪੱਠੇ ਅੱਗੇ ਸਵੇਰੇ ਹੀ ਪਾਉਂਦੇ ਸੀ, ਅੱਜ ਹੀ ਸਟਾਰਟਿੰਗ ਕੀਤੀ ਹੈ ਵੀ ਸ਼ਾਮ ਨੂੰ ਪਾ ਕੇ ਰੱਖ ਦਾਂਗੇ। ਤੇ ਹੁਣ ਠੰਡ ਕਾਰਨ ਸਰਦੀ ਸਰਦੀ ਐਵੇਂ ਕਰਾਂਗੇ, ਪਾ ਕੇ ਰੱਖ ਦਿਆ ਕਰਾਂਗੇ ਪੱਠੇ। ਤੇ ਸਾਰਾ ਸਾਫ਼ ਕਰਕੇ ਸੁੱਕ ਜੂਗਾ ਸਾਰਾ, ਕਿਉਂਕਿ ਪਸ਼ੂਆਂ ਨੂੰ ਵਿਚਾਰਿਆਂ ਨੂੰ ਗਿੱਲੇ ਥਾਂ 'ਤੇ ਮੁਸ਼ਕਲ ਹੋ ਜਾਂਦਾ। ਤੇ ਬਸ ਦੋ ਕੁ ਪਸ਼ੂ ਹੋਰ ਘੱਟ ਗਏ ਫਿਰ ਤਾਂ।